ਬਾਈ ਦੁੱਕੀ ਤਿੱਕੀ ਸਿੱਕੀ ਦੀ ਕੀ ਗੱਲ ਕਰਦੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ। ਕਿਉਂ ਭੇਜ ਤੇ ਨਾ ਹੁਣ ਹੱਥ ਕੜੀਆਂ ਲਾ ਲਾ ਕੇ।
ਤੇ ਅਗਲੇ ਨੇ ਤਾਂ ਭੇਜਣਾ ਹੀ ਆ।
ਹਾਂ।
ਉਹ ਮੈਕਸੀਕੋ ਦੀ ਬਾਰਡਰ ਟੱਪ ਕੇ ਗਏ ਸੀਗੇ ਤੇ ਅੱਗੇ ਟੱਕਰ ਗਿਆ ਟਰੰਪ, ਉਹਨੇ ਚੱਕ ਕੇ ਇੱਧਰ ਚੜਾਤੇ।
ਲੈ ਬਾਈ ਯਾਰ, ਹੁਣ ਤਾਂ ਦੂਜੇ ਦੇਸ਼ਾਂ ਨੇ ਵੀ ਕਰਤਾ ਸ਼ੁਰੂ ਕੰਮ, ਛਾਪੇਮਾਰੀ ਹੋ ਗਈ, ਛਾਪੇਮਾਰੀ ਸ਼ੁਰੂ, ਬਸ ਥੋੜੇ ਦਿਨ ਹੀ ਆ ਹੁਣ ਤਾਂ।
ਛਾਪੇਮਾਰੀ ਤਾਂ ਹੋਣੀ ਆ।
ਹਾਂ।
ਤੜਕੇ ਮੈਂ ਵੀਡੀਓ ਦੇਖੀ ਆ, ਇੱਕ ਚਾਲੀ ਕੁ ਸਾਲਾਂ ਦੀ ਲੇਡੀ ਸੀਗੀ।
ਲੇਡੀ, ਲੈ ਹੁਣ ਤੂੰ ਵੀ ਲੇਡੀ ਇੰਗਲਿਸ਼ ਬੋਲਣ ਲੱਗ ਗਿਆ ਲੱਗਦਾ।
ਉਹ ਇੰਗਲਿਸ਼ ਕੀ ਯਾਰ, ਮੈਨੂੰ ਤਾਂ ਬੜਾ ਸ਼ੌਂਕ ਸੀਗਾ।
ਹਾਂ,
ਸਾਡੇ ਬੁੜਿਆਂ ਨੇ ਤਾਂ ਪਹਿਲਾਂ ਨਹੀਂ ਜਾਣ ਦਿੱਤਾ, ਹੁਣ ਤਾਂ ਕੀ ਜਾਣ ਦੇਣਾ ਖਬਰਾਂ ਸੁਣ ਕੇ।
ਜਾ ਵੜਾ, ਦੂਜੇ ਦਿਨ ਤੂੰ ਵੀ ਆ ਜਾਏਗਾ।
ਉਹ ਭਰਾਵਾ ਗੱਲ ਸੁਣਾਉਣਾ ਮੈਂ ਤੈਨੂੰ, ਉਹਦੇ ਘਰਾਂ ਵਾਲਾ ਗਿਆ ਸੀਗਾ ਦੋ ਤਿੰਨ ਸਾਲ ਪਹਿਲਾਂ, ਤੇ ਭਰਾਵਾ ਉਹ ਤਾਂ ਹੁਣ ਪਹੁੰਚਿਆ, ਹਜੇ ਪਤਾ ਨਹੀਂ ਨਹੀਂ ਪਹੁੰਚਿਆ।
ਹਾਂ ਹਾਂ,
ਠੀਕ ਆ, ਉਹ ਜਿਹੜਾ ਏਜੰਟ ਆ ਉਹ ਤਾਂ ਕਹਿੰਦਾ ਪਹੁੰਚ ਗਿਆ, ਪਰ ਘਰੇ ਤਾਂ ਫੋਨ ਨਹੀਂ ਆਇਆ ਉਹਨਾਂ ਦੇ।
ਆਉਣਾ ਵੀ ਨਹੀਂ।
ਤੇ ਪੰਜ ਕਿੱਲੇ ਏਜੰਟ ਨੇ, ਗੱਲ ਤਾਂ ਸੁਣ, ਪੰਜ ਕਿੱਲੇ ਏਜੰਟ ਨੇ ਆਪਦੇ ਨਾਲ ਵਾਲੇ, ਪੰਜ ਕਿੱਲੇ, ਪੈਂਤੀ ਚਾਲੀ ਲੱਖ ਨੂੰ ਇੱਕ ਕਿੱਲਾ।
ਪੰਜ ਕਿੱਲੇ ਓ ਗਏ। ਹੁਣ ਇੱਧਰ ਆ ਕੇ ਕੀ ਕਰੂਗਾ ਉਹ?
ਕਰਨਾ ਕੀ ਆ, ਉਧਰ ਵੀ ਦਿਹਾੜੀਆਂ ਕਰਨੀ ਗਿਆ ਸੀ ਤੇ ਇੱਧਰ ਆ ਕੇ ਵੀ ਦਿਹਾੜੀਆਂ ਹੀ ਕਰੂਗਾ ਉਹ, ਪੈਲੀ ਤਾਂ ਏਜੰਟ ਲੈ ਗਿਆ।
ਹਾਂ, ਉਹ ਤਾਂ ਲੈ ਗਿਆ।
ਉਹ ਇੱਕ ਗੱਲ ਹੋਰ ਸੁਣਾਵਾਂ ਖਬਰ ਮੈਂ ਅੱਜ ਵੀਡੀਓ, ਇੱਕ ਲੇਡੀ ਪੰਜਾਹ ਕੁ ਸਾਲ ਦੀ, ਉਹ ਲੇਡੀ ਕੰਜਰਾ, ਗੱਲ ਤਾਂ ਸੁਣ, ਉਹ ਕਹਿੰਦੀ ਮੇਰੇ ਦੋ ਭਰਾ ਗਏ ਸੀ ਨੱਬੇ ਲੱਖ ਚ।
ਕੀ ਓਏ? ਲੱਡੀ ਨੱਬੇ ਲੱਖ ਚ? ਜਿਹਦੇ ਕੋਲ ਇੱਧਰ ਨੱਬੇ ਲੱਖ ਸੀ, ਉਹ ਤਾਂ ਟਿੰਡੀਆਂ ਲੈਣ ਗਿਆ ਸੀ।
ਤੇ ਕੀ ਪਤਾ ਹੁਣ ਕੀ ਲੈਣ ਗਿਆ ਸੀਗਾ। ਗੱਲ ਤਾਂ ਸੁਣ, ਉਹ ਉੱਨੀ ਦਿਨ ਹੋ ਗਏ ਸੀ ਉਹਨਾਂ ਨੂੰ ਗਿਆ ਨੂੰ।
ਉਹਨਾਂ ਨੂੰ
ਹਾਂ, ਤੇ ਵੀਹਵੇਂ ਬਾਈਵੇਂ ਦਿਨ ਇੱਧਰ ਆ ਗਏ ਉਹ।
ਨੱਬੇ ਲੱਖ ਪਾਣੀ ਚ।
ਹੋਰ ਨੱਬੇ ਲੱਖ ਰੁਪਇਆ ਮੇਰੇ ਕੋਲੇ ਹੋਵੇ।
ਦੱਸ ਲੈ, ਉਹ ਨੱਬੇ ਛੱਡ, ਮੇਰੇ ਕੋਲ ਪੰਜਾਹ ਹੀ ਹੁੰਦਾ, ਮੈਂ ਚਲਾ ਲੈਣਾ ਸੀ ਕੰਮ।
ਜਾ।
ਤੂੰ ਹੀ ਮਾਰਦਾ ਸੀ ਮੈਂ ਬਾਹਰਲੇ ਮੁਲਕਾਂ ਦੀ।
ਉਹ ਇੱਕ ਗੱਲ ਹੋਰ ਸੁਣਾਵਾਂ ਮੈਂ ਤੈਨੂੰ, ਰਿਸ਼ਤੇਦਾਰ ਆਇਆ ਸੀ ਸਾਡਾ ਕੱਲ੍ਹ ਆਸਟ੍ਰੇਲੀਆ ਚੋਂ, ਕਹਿੰਦਾ ਬੜਾ ਬੁਰਾ ਹਾਲ ਇੱਧਰ ਜਿਹੜੇ ਬਜ਼ੁਰਗ ਹੈ।
ਹਾਂ ਹੂੰ ਅੱਛਾ,
ਹਾਂ, ਉਧਰ ਬਿਰਧ ਆਸ਼ਰਮ ਨੂੰ ਓਲਡ ਏਜ ਹੋਮ ਕਹਿੰਦੇ ਆ।
ਲੈ ਤੂੰ ਵੀ ਇੰਗਲਿਸ਼ ਲੱਗ ਗਿਆ ਨਾ, ਜ਼ਿਆਦਾ ਨਹੀਂ ਲੱਗ ਗਿਆ।
ਗੱਲ ਤਾਂ ਸੁਣ ਮੇਰੀ ਭਰਾਵਾ, ਉੱਥੇ ਆ ਹੁਣ, ਉੱਥੇ ਵੇਖ ਵੱਖੋ ਵੱਖਰੀ ਹੁੰਦੇ ਆ, ਕੋਈ ਕਾਲਾ, ਕੋਈ ਪੀਲਾ, ਕੋਈ ਗੋਰਾ, ਕੋਈ ਚੀਨੀ, ਡੋਡੀ ਬੁੜੇ ਹੁੰਦੇ ਆ, ਇੱਕ ਦੂਜੇ ਦੀ ਨਾ ਤਾਂ ਮੱਤ ਮਿਲਦੀ ਆ ਤੇ ਨਾ ਸਮਝ ਆਉਂਦੀ ਆ, ਤੇ ਉਹ ਫਿਰ ਤੰਗ ਕਰਦੇ ਉਹਨਾਂ ਨੂੰ, ਰੌਲਾ ਪਾਉਂਦੇ ਆ ਜਿਹੜੇ ਸਾਂਭਣ ਵਾਲੇ ਹੁੰਦੇ ਆ।
ਹਾਂ ਹੂੰ ਹੂੰ ਉਹ ਆਪਣੇ ਵਾਲੇ ਇੰਗਲਿਸ਼ ਕਿਵੇਂ ਸਮਝਦੇ ਆ ਓਏ?
ਉਹ ਫਿਰ ਗੱਲ ਤਾਂ ਸੁਣ, ਉਹ ਰੌਲਾ ਪਾਉਂਦੇ, ਫਿਰ ਉਹ ਗੋਲੀਆਂ ਖਵਾਈ ਰੱਖਦੇ ਨੀਂਦ ਵਾਲੀਆਂ, ਉਹ ਸੁੱਤੇ ਰਹਿੰਦੇ ਭਰਾਵਾ।
ਹਾਂ ਹਾਂ, ਸਾਰਾ ਦਿਨ।
ਹਾਂ, ਤੇ ਆਪਣੇ ਵਾਲੇ ਤਾਂ ਇੱਧਰ ਲੈਂਦੇ ਆ ਨਜ਼ਾਰੇ। ਹੈਂ, ਸਾਡਾ ਦੇਖ ਲੈ ਪ੍ਰਧਾਨ, ਸਾਰਾ ਦਿਨ ਤੜਕੇ ਤੋਂ ਲੈ ਕੇ ਹੱਥ ਤੱਕ ਤਾਸ਼ ਕੁੱਟਦਾ ਸੱਥ 'ਚ।
ਛੋਡੇ ਵਾਲਾ ਝੋਟਾ ਝੋਟਾ,
ਹਾਂ, ਤੇ ਮੁੜ ਕੇ ਭਰਾਵਾ ਹੱਥ ਨੇ ਆ ਕੇ ਪੈਗ ਲਾ ਕੇ ਖੌਰੂ ਪਾਉਂਦਾ।
ਤਾਂ ਹੀ ਤਾਂ ਝੋਟਾ ਕਹਿੰਦਾ ਮੈਂ ਉਹਨੂੰ, ਝੋਟਾ ਝੋਟਾ।
ਹਾਂ, ਤੇ ਤੁਹਾਡੇ ਵਾਲਾ ਓਏ?
ਸਾਡੇ ਵਾਲਾ ਢੱਠਾ ਸੁਬਾਹ ਮਾਰ ਲੈਂਦਾ ਲੋਈ ਦੀ ਬੁੱਕਲ ਤੇ ਮਾਰ ਲੈਂਦਾ ਪੱਗ ਠੋਕ ਕੇ ਤੇ ਵੜ ਕੇ ਮਾਰਦਾ ਸਾਰੀ ਦਿਹਾੜੀ ਢੱਠਾ ਵਾਂਗੂ, ਢੱਠਾ ਪੂਰਾ।
ਅੱਛਾ ਅੱਛਾ, ਓਏ
ਸਾਡੇ ਵਾਲਾ ਢੱਠਾ।
ਓਏ ਪਿੱਛੇ
ਪਿੱਛੇ ਦਾ ਸਰੋਂ ਐ
ਪਿੱਛੇ ਦੇ ਕੰਜਰ ਦਾ ਤੁਹਾਡੇ ਵਾਲਾ ਟੱਠਾ ਪਿੱਛੇ।
ਢੱਠਾ।
Oh no!
ਖੜ ਜੋ, ਮੈਂ ਬਣਾਉਣਾ ਤੁਹਾਨੂੰ ਵਿਦਵਾਨ ਆ। ਉਹ ਸਾਲਾ ਘਰੇ ਕੰਮ ਹੁੰਦਾ ਖੇਤ ਆ ਜਾਂਦੇ ਆ, ਖੇਤ ਕੰਮ ਹੁੰਦਾ ਸਾਲੇ ਘਰੇ ਜਾ ਵੜਦੇ ਆ। ਖੜ ਜੋ, ਮੈਂ ਲਾਉਣਾ ਤੁਹਾਨੂੰ ਅਮਰੀਕਾ ਦਾ ਵੀਜ਼ਾ।
ਉਹ ਭੱਜ ਲੈ ਕੰਜਰ ਦਾ, ਮੋਹਰ ਲਵਾ ਕੇ ਭੱਜੇਗਾ।
ਖੜ ਜੋ, ਖੜ ਜੋ, ਜੋ ਖੜ ਜੋ, ਖੜ ਜੋ ਕਰਾ, ਖੜ ਜੋ ਕਰਾ, ਖੜ ਜੋ।
ਉਹ ਮੋਟਰਸਾਈਕਲ ਤਾਂ ਲੈ ਚਲੇ ਗਏ।
ਉਹ ਤੂੰ ਮੋਟਰਸਾਈਕਲ ਨੂੰ ਛੱਡ ਪਰੇ, ਢੱਠੇ ਤੋਂ ਜਾਨ ਬਚਾ ਪਹਿਲਾਂ।
ਖੜ ਜਾ ਕਰਾ, ਖੜ ਖੜ ਜੋ।
ਮੈਂ ਕਿਹਾ ਜਾਨ ਬਚਾ ਪਹਿਲਾਂ।